Punjab 'ਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਅਜਿਹਾ ਇੱਕ ਮੰਦਭਾਗਾ ਹਾਦਸਾ ਗੁਰਦਾਸਪੁਰ ਦੇ ਵਿੱਚ ਵਾਪਰਿਆ ਪਿੰਡ ਸੇਖਵਾਂ, ਜਿੱਥੇ ਕਿ ਇੱਕ ਪਰਾਲੀ ਢੋਣ ਵਾਲੀ ਟਰਾਲੀ ਦੀ ਦੋ ਕਾਰਾਂ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਦੌਰਾਨ ਤਿੰਨ ਜਣਿਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਬੜੀਆਂ ਹੀ ਦਿਲ ਨੂੰ ਝੰਜੋੜ ਦੇਣ ਵਾਲੀਆਂ ਇਹ ਤਸਵੀਰਾਂ ਨੇ, ਦਰਦ ਭਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੇਖਿਆ ਜਾ ਸਕਦਾ ਹੈ ਕਿ ਟਰਾਲੀ ਜਿਹੜੀ ਕਿ ਪਰਾਲੀ ਦੀ ਗੱਠਾਂ ਢੋਂਦੀ ਹੈ ਟਰਾਲੀ, ਉਸ ਦੇ ਨਾਲ ਦੋ ਕਾਰਾਂ ਦੀ ਟੱਕਰ ਹੋ ਜਾਂਦੀ ਹੈ। ਦੋ ਕਾਰਾਂ ਦੀ ਟੱਕਰ ਹੋਣ ਤੋਂ ਬਾਅਦ ਤਿੰਨ ਜਣਿਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇੱਕ ਟਰਾਲੀ ਚਾਲਕ ਦੀ ਮੌਤ ਹੋਈ ਹੈ, ਜਦਕਿ ਇੱਕ ਕਾਰ ਦੇ ਵਿੱਚ ਸਵਾਰ ਦੋ ਜਣਿਆਂ ਦੀ ਮੌਤ ਹੋ ਗਈ ਹੈ ਤੇ ਇੱਕ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਤੇ ਬਾਕੀ ਵੀ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜ਼ੇਰੇ ਇਲਾਜ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਬੜਾ ਹੀ ਦਰਦਨਾਕ ਹਾਦਸਾ ਇਹ ਵਾਪਰਿਆ ਪਿੰਡ ਸੇਖਵਾਂ ਵਿਖੇ, ਜਿੱਥੇ ਦੇਰ ਰਾਤ ਇੱਕ ਪਰਾਲੀ ਦੀਆਂ ਗੱਠਾਂ ਢੋਣ ਵਾਲੀ ਟਰਾਲੀ ਦੇ ਨਾਲ ਦੋ ਕਾਰਾਂ ਦੀ ਟੱਕਰ ਹੋ ਜਾਂਦੀ ਹੈ ਤੇ ਇਸ ਟੱਕਰ ਦੌਰਾਨ ਚਾਰ ਜਣੇ ਜਿਹੜੇ ਜ਼ਖਮੀ ਹੋ ਜਾਂਦੇ ਨੇ, ਗੰਭੀਰ ਜ਼ਖਮੀ ਨੇ, ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਹੈ। ਤਾਂ ਬੜਾ ਹੀ ਮੰਦਭਾਗਾ, ਬੜਾ ਹੀ ਦਰਦਨਾਕ ਹਾਦਸਾ ਇਸ ਸਾਹਮਣੇ ਆਇਆ ਤੇ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ। ਮੌਕੇ ਤੇ ਰਾਹਗੀਰਾਂ ਦੇ ਵੱਲੋਂ ਬੜੀ ਹਿੰਮਤ ਦੇ ਨਾਲ ਜੋ ਹਾਦਸੇ ਦੇ ਵਿੱਚ ਸ਼ਿਕਾਰ ਹੋਈ ਸੀਗੀ ਲੋਕਾਂ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਤਾਂ ਤੁਸੀਂ ਵੇਖ ਰਹੇ ਹੋ ਤਸਵੀਰਾਂ ਕਿਵੇਂ ਜੱਦੋ-ਜਹਿਦ ਕਰਕੇ ਰਾਹਗੀਰਾਂ ਦੇ ਵੱਲੋਂ, ਸਥਾਨਕ ਲੋਕਾਂ ਦੇ ਵੱਲੋਂ ਜਿਹੜਾ ਉਹਨਾਂ ਨੂੰ ਬਾਹਰ ਕੱਢਿਆ ਗਿਆ, ਕਿਉਂਕਿ ਟਰਾਲੀ ਦੀਆਂ ਗੱਠਾਂ ਜਿਹੜੀਆਂ ਨੇ ਉਹ ਲੋਕਾਂ ਦੇ ਡਿੱਗ ਗਈਆਂ ਸੀ ਕਾਰਾਂ ਦੇ ਨਾਲ ਜਦੋਂ ਟੱਕਰ ਹੋ ਗਈ ਸੀ। ਇਸ ਤੋਂ ਬਾਅਦ ਬੜੀ ਮਦਦ ਦੇ ਲਈ ਰਾਹਗੀਰ ਆਏ ਤਾਂ ਉਹਨਾਂ ਦੇ ਵੱਲੋਂ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ, ਹਸਪਤਾਲ ਭਰਤੀ ਕਰਵਾਇਆ ਗਿਆ ਤੇ ਮੌਕੇ ਦੀ ਵੀ ਜਿਹੜੀ ਪੁਲਿਸ ਪਹੁੰਚ ਜਾਂਦੀ। ਤਾਂ ਬੜਾ ਹੀ ਦਰਦਨਾਕ ਹਾਦਸਾ ਜਿਹੜਾ ਇਹ ਵਾਪਰਿਆ।
ਇਹ ਕਿਸ ਤਰ੍ਹਾਂ ਹੋਇਆ ਔਰ ਇਹ 'ਚ ਕਿੰਨੇ ਲੋਕਾਂ ਦੀ ਜਾਨ ਗਈ ਹੈ?
ਇਸ ਤਰ੍ਹਾਂ ਜੀ, ਇਹ ਸੇਖਵਾਂ ਦੇ ਕੋਲ ਨਾ ਇੱਕ ਟਰੈਕਟਰ, ਇੱਕ ਕਾਰ ਤੇ ਇੱਕ ਹੋਰ ਕਾਰ, ਇਹਨਾਂ ਤਿੰਨਾਂ ਦਾ ਆਪਸ ਵਿੱਚ ਇੱਕ ਐਕਸੀਡੈਂਟ ਹੋਇਆ ਤੇ ਜਿਹੜੀ ਟਰਾਲੀ ਸੀ ਉਹ ਉੱਥੇ ਇੱਕ ਪਰਾਲੀ ਦਾ ਡੰਪ ਹੈ, ਉੱਥੋਂ ਆਪਾਂ ਉੱਪਰ ਚੜ੍ਹਨ ਲੱਗੀ ਸੀ ਤੇ ਇੱਕ ਕਾਰ ਆ ਰਹੀ ਸੀ ਇੱਧਰੋਂ ਬਟਾਲੇ ਵੱਲੋਂ ਜਾ ਰਹੀ ਸੀ, ਇੱਕ ਕਾਰ ਕਾਦੀਆਂ ਵੱਲੋਂ ਆ ਰਹੀ ਸੀ। ਇਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ, ਜਿਹਦੇ ਨਾਲ ਜਿਹੜੀਆਂ ਇਸ ਵੇਲੇ ਤਿੰਨ ਜਿਹੜੀਆਂ ਉਹ ਮੌਤਾਂ ਹੋ ਗਈਆਂ ਨੇ ਔਰ ਇੱਕ ਬੰਦਾ ਜਿਹੜਾ ਕਾਫੀ ਸੀਰੀਅਸ ਹੈ, ਜਿਹਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ ਤੇ ਜਿਹੜੇ ਆਪਣੇ ਟਰੈਕਟਰ ਟਰਾਲੀ ਦੇ ਦੋ ਇੱਕ ਡਰਾਈਵਰ ਸੀ ਉਹਦੀ ਵੀ ਡੈਥ ਹੋ ਗਈ ਹੈ ਤੇ ਜਿਹੜਾ ਇੱਕ ਕੰਡਕਟਰ ਸੀ ਟਰਾਲੀ ਦਾ, ਉਹਦੀ ਵੀ ਲੱਤ ਕੱਟੀ ਗਈ ਹੈ। ਇਸ ਤਰ੍ਹਾਂ ਇੱਕ ਕਾਰ ਦੇ ਵਿੱਚੋਂ ਦੋ ਕੈਜੂਅਲਟੀ ਹੋ ਗਈਆਂ ਤੇ ਡੈਥ ਹੋ ਗਈ ਹੈ ਤੇ ਬਾਕੀ ਜਿਹੜਾ ਇੱਕ ਆਪਣੇ ਜਿਹੜਾ ਜ਼ਖਮੀ ਆ ਉਹਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ ਗਿਆ। ਅਸੀਂ ਫਿਲਹਾਲ ਜਿਹੜਾ ਇਹਨਾਂ ਦਾ ਆਪਣਾ ਇਲਾਜ ਇਹ ਡਾਕਟਰ ਇਲਾਜ ਕਰ ਰਹੇ ਨੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਦੇ ਡਾਕਟਰ ਇਹਨਾਂ ਦੇ ਇਲਾਜ ਵਿੱਚ ਲੱਗੀ ਹੋਈ ਆ।
ਸਾਡੇ ਕੋਲ ਨਾ ਰਾਤ ਨੂੰ ਡੈੱਡ ਬੋਡੀ ਆਈਆਂ, ਤਿੰਨ ਡੈੱਡ ਬੋਡੀਜ਼ ਆਈਆਂ ਨੇ ਤੇ ਉਹਨਾਂ ਨੂੰ ਸੰਬੰਧਿਤ ਪੁਲਿਸ ਸਟੇਸ਼ਨ ਵਾਲੇ ਜਿਹੜੇ ਮੁਲਾਜ਼ਮ ਸੀਗੇ ਉਹ ਲੈ ਕੇ ਆਏ ਸੀਗੇ ਤੇ ਉਹ ਤਿੰਨ ਡੈੱਡ ਬੋਡੀਆਂ ਸਿਵਲ ਹਸਪੀਟਲ ਬਟਾਲਾ ਮੋਰਚਰੀ 'ਚ ਸ਼ਿਫਟ ਕਰਾ ਦਿੱਤੀਆਂ ਨੇ ਤੇ ਤਿੰਨ ਜ਼ਖਮੀ ਆਏ ਸੀਗੇ ਤੇ ਉਹ ਸਾਡੇ ਕੋਲ ਮੁੱਢਲੀ ਸਹਾਇਤਾ ਲੈ ਕੇ ਵਾਪਸ ਆਪਣੇ ਘਰ ਚਲੇ ਗਏ ਨੇ। ਉਹ ਦਾਖਲ ਨਹੀਂ ਸੀਗੇ ਹੋਣਾ ਚਾਹੁੰਦੇ ਤੇ ਉਹਨਾਂ ਦੀ ਹਾਲਾਤ ਠੀਕ ਸੀ।
ਮਰਨ ਵਾਲਾ ਨਾਮ ਪਤਾ ਜੀ?
ਹਾਂਜੀ, ਮਰਨ ਵਾਲਿਆਂ ਦੇ ਵਿੱਚ ਇੱਕ ਦਾ ਨਾਂ ਸੀਗਾ ਕਰਨ ਸਨ of Satpal ਤੇ ਇੱਕ ਦਾ ਨਾਂ ਸੀਗਾ ਰਜੇਸ਼ ਸਨ of Bagga Ram ਤੇ ਤੀਸਰੇ ਦਾ ਨਾਮ ਸੀਗਾ ਸੁਰਜੀਤ ਸਿੰਘ ਸਨ of Darshan Singh.
ਕਿੰਨੀ ਕਿੰਨੀ ਏਜ ਹੈ?
ਏਜ ਅਲੱਗ-ਅਲੱਗ ਵੱਖ-ਵੱਖ ਏਜ ਸੀਗੀ, ਕਿਸੇ ਕਿਸੇ ਦੀ ਏਜ ਲਗ ਸੰਬੰਧਿਤ 25 ਕੁ ਸਾਲ ਸੀਗਾ, ਕੋਈ 30 ਸਾਲ ਦਾ ਸੀਗਾ।
ਡਾਕਟਰ ਸਾਹਿਬ, ਇਹ ਵੀ ਜਾਣਕਾਰੀ ਹੈ ਕਿ ਤਿੰਨ ਜ਼ਖਮੀ ਹੋਣ ਤੋਂ ਇਲਾਵਾ ਹੋਰ ਵੀ ਜ਼ਖਮੀ ਹੈਗੇ ਆ?
ਹਾਂਜੀ, ਉਹ ਸਾਡੇ ਕੋਲ ਨਹੀਂ ਆਏ। ਸਾਡੇ ਕੋਲ ਤਿੰਨ ਜ਼ਖਮੀ ਆਏ ਸੀਗੇ, ਉਹਨਾਂ ਦੇ ਕੋਈ ਇੱਦਾਂ ਮੇਜਰ ਇੰਜਰੀ ਨਹੀਂ ਦਿਖਦੀ ਪਈ ਸੀਗੀ ਤੇ ਉਹਨਾਂ ਨੇ ਅਸੀਂ ਉਹਨਾਂ ਦਾ ਇਲਾਜ ਕੀਤਾ ਤੇ ਉਹਨਾਂ ਨੂੰ ਦਾਖਲ ਹੋਣ ਲਈ ਵੀ ਕਿਹਾ ਸੀ, ਬਟ ਉਹ ਕਹਿੰਦੇ ਸੀਗੇ ਅਸੀਂ ਦਾਖਲ ਨਹੀਂ ਹੋਣਾ ਚਾਹੁੰਦੇ ਤੇ ਉਹ ਵਾਪਸ ਆਪਣੇ ਘਰ ਚਲੇ ਗਏ ਸੀ।
ਕਿਹੜੇ ਥਾਣੇ ਦੀ ਪੁਲਿਸ ਲੈ ਗਈ?
ਇਹ ਪੁਲਿਸ ਸਟੇਸ਼ਨ ਸੇਖਵਾਂ ਹੈ।